ਉਠ ਫਰੀਦਾ ਉਜੂ ਸਾਜ, ਸੁਬਹਿ ਨਿਵਾਜ ਗੁਜ਼ਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕਪ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵੱਡੇ ਭਾਗਾਂ ਕਰਕੇ ਪਾਵਨ ਪਵਿੱਤਰ gurbani ਦੀ ਵਿਚਾਰ ਪ੍ਰਾਪਤ ਕਰ ਰਹੇ ਹਾਂ। ਸੱਤਰ ਸ਼ਲੋਕਾਂ ਦੀ ਵਿਚਾਰ ਸ਼ੇਖ ਫਰੀਦ ਬਾਬਾ ਜੀ ਦੇ ਸ਼ਲੋਕ ਜੋ ਆਪਾਂ ਸਰਵਣ ਕਰ ਰਹੇ ਹਾਂ। ਇਕਹੱਤਰ ਨੰਬਰ ਸ਼ਲੋਕ ਦਾ ਜੋ ਪਾਠ ਹੈ ਸਰਵਣ ਕੀਤਾ ਹੈ। ਬਾਬਾ ਫਰੀਦ ਜੀ ਫਰਮਾ ਰਹੇ ਆ, ਐ ਇਨਸਾਨ ਅੰਮ੍ਰਿਤ ਵੇਲੇ ਉੱਠ ਅਤੇ ਉਜੂ ਹੁੰਦਾ ਸਾਜ ਪੰਜ ਇਸ਼ਨਾਨਾ ਕਰਕੇ ਸੁਬਹ ਸਵੇਰ ਦੀ ਪਹਿਲੀ ਨਮਾਜ਼ ਗੁਜ਼ਾਰਨਾ ਪੜ੍ਹਨਾ ਕਰ। ਅਥਵਾ ਫਰਮਾਉਂਦੇ ਅੰਮ੍ਰਿਤ ਵੇਲੇ ਪਰਮਾਤਮਾ ਅੱਗੇ ਨਿਵਣ ਰੂਪ ਪਹਿਲੀ ਨਮਾਜ਼ ਪੜ੍ਹਨਾ ਕਰ। ਉੱਠ ਫਰੀਦਾ ਉਜੂ ਸਾਜ ਸੁਬਹ ਨਮਾਜ਼ ਗੁਜ਼ਾਰ। ਅੱਗੇ ਦੱਸ ਰਿਹਾ, ਜੋ ਸਿਰ ਸਾਈਂ ਨਾ ਨਿਵੈ, ਜਿਹੜਾ ਸਿਰ ਮਾਲਕ ਪਰਮਾਤਮਾ ਦੇ ਅੱਗੇ ਨਿਉਂਦਾ ਨਹੀਂ, ਝੁਕਦਾ ਨਹੀਂ, ਸੋ ਸਿਰ ਕਾਪੇ ਉਤਾਰ, ਉਸ ਸਿਰ ਨੂੰ ਕੱਪ ਹੁੰਦਾ ਕੱਟ ਕੇ ਉਤਾਰ ਦੇਣਾ ਕਰ। ਅਥਵਾ ਜਪ ਤਪ ਕਰਨ ਨਾਲ ਕਈ ਵਾਰੀ ਮਨ ਹੰਕਾਰ ਕਰ ਬੈਠਦਾ ਹੈ। ਕਹਿੰਦੇ ਜਿਸ ਕਾਰਨ ਮਨੁੱਖ ਬਾਹਰੋਂ ਸਰੀਰ ਕਰਕੇ ਵੀ ਝੁਕਣਾ ਪਸੰਦ ਨਹੀਂ ਕਰਦਾ। ਭਗਤ ਫਰੀਦ ਜੀ ਕਥਨ ਕਰਦੇ ਐਸੇ ਹੰਕਾਰ ਰੂਪੀ ਸਿਰ ਨੂੰ ਨਿਮਰਤਾ ਖਿਮਾ ਰੂਪੀ ਸ਼ਸਤਰਾਂ ਨਾਲ ਕੱਟ ਕੇ ਲਾਹ ਦੇਣਾ ਕਰ। ਅੱਗੇ ਬਹੱਤਰ ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਆ, ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੈ ਕਾਏ। ਸੋ ਦੱਸ ਰਹੇ ਭਾਈ, ਜਿਹੜਾ ਸਿਰ ਪਰਮਾਤਮਾ ਮਾਲਕ ਅੱਗੇ ਨਹੀਂ ਨਿਉਂਦਾ, ਝੁਕਦਾ ਨਹੀਂ, ਨਿਮਰਤਾ ਨਹੀਂ ਕਰਦਾ, ਉਹ ਸਿਰ ਕਾਏ ਕੀ ਕਰਨਾ ਹੈ? ਉਹ ਸਿਰ ਕਿਸੇ ਕੰਮ ਦਾ ਨਹੀਂ। ਕੁੰਨੇ ਹੇਠ ਜਲਾਈਐ ਬਾਲਣ ਸੰਦੈ ਥਾਏ। ਕਹਿੰਦੇ ਐਸੇ ਸਿਰ ਨੂੰ ਬਾਲਣ ਦੇ ਸੰਦੈ ਹੁੰਦਾ ਥਾਂ ਤੇ ਕੁੰਨੇ ਹਾਂਡੀ ਦੇ ਹੇਠ ਚੁੱਲ੍ਹੇ ਵਿੱਚ ਸਾੜ ਦੇਣਾ ਕਰੀਏ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਉਸ ਸਿਰ ਨੂੰ ਸਾੜ ਦੇਣਾ ਕਰੀਏ। ਅੱਗੇ ਬਾਬਾ ਫਰੀਦ ਜੀ ਬੀਤੇ ਹੋਏ ਸਮੇਂ ਵਿੱਚ ਜੋ ਮਾਤਾ ਪਿਤਾ ਵਿਛੜ ਚੁੱਕੇ ਸਨ, ਜਿਸ ਮਾਂ ਨੇ ਬੰਦਗੀ ਵਿੱਚ ਲਾਉਣ ਲਈ ਫਰੀਦ ਜੀ ਨੂੰ ਪਦਾਰਥਾਂ ਦੇ ਲਾਲਚ ਵਿੱਚ ਖੁਦਾ ਦੀ ਇਬਾਦਤ ਵਿੱਚ ਲਾਇਆ ਸੀ, ਉਸ ਮਾਂ ਦੀ ਯਾਦ ਆਈ ਕਿ ਜਦੋਂ ਉਹ ਹੀ ਨਹੀਂ ਰਹੀ ਤਾਂ ਤੂੰ ਕਿੱਥੇ ਰਹੇਗਾ। ਤੇ ਦੱਸ ਰਹੇ ਆ, ਇਹ ਸ਼ਲੋਕ ਉਚਾਰ ਰਹੇ, ਤਿਹੱਤਰ ਨੰਬਰ ਸ਼ਲੋਕ ਕਿਰਪਾ ਕਰ ਰਹੇ। ਫਰੀਦਾ ਕਿੱਥੈ ਤੈਡੇ ਮਾਪਿਆਂ ਜਿਨੀ ਤੂੰ ਜਣਿਓ ਹੈ। ਬਾਬਾ ਫਰੀਦ ਜੀ ਵਿਰਾਗਮਈ ਉਪਦੇਸ਼ ਕਥਨ ਕਰਦੇ, ਹੇ ਭਾਈ, ਤੇਰੇ ਮਾਪਿਆਂ ਮਾਤਾ ਪਿਤਾ ਕਿੱਥੇ ਹਨ ਜਿਨ੍ਹਾਂ ਨੇ ਤੈਨੂੰ ਜਣਿਓ ਹੈ। ਊੜੇ ਦਾ ਮੂੰਹ ਖੁੱਲ੍ਹਾ, ਹਾਹੇ ਨੂੰ ਸਿਹਾਰੀ। ਊੜੇ ਦਾ ਮੂੰਹ ਖੁੱਲ੍ਹਾ ਹੈ, ਇਹ ਦੀਰਘ ਬੋਲਣਾ ਹੈ, ਲੰਬਾ ਬੋਲਣਾ, ਤਾਂ ਹਾਹੇ ਨੂੰ ਸਿਹਾਰੀ ਸਹੀ ਉਚਾਰਨ ਹੋ ਸਕੇਗੀ। ਜੇ ਉਹੇ ਕਹਿ ਗਏ ਤਾਂ ਹਾਹੇ ਨੂੰ ਲਾਮ ਲੱਗ ਜੂ। ਰਹੋ ਵਿਚਾਰ। ਜਿਨੀ ਤੂੰ ਜਣਿਓ ਹੈ, ਜਾਇਆ ਹੈ ਜਿਨ੍ਹਾਂ ਦਾ ਪੈਦਾ ਕੀਤਾ ਹੈ, ਭਾਵ ਉਹ ਮ੍ਰਿਤੂ ਨੂੰ ਪ੍ਰਾਪਤ ਹੋ ਗਏ, ਉਹ ਮੌਤ ਦੇ ਮੂੰਹ ਵਿੱਚ ਜਾ ਪਏ। ਤੈ ਪਾਸੋਂ ਓਏ ਲੱਦ ਗਏ, ਤੂੰ ਅਜੈ ਨਾ ਪਤੀਣੋ ਹੈ। ਤੇਰੇ ਪਾਸੋਂ ਭਾਵ ਕੋਲੋਂ ਉਹ ਦੇਖਦਿਆਂ ਦੇਖਦਿਆਂ ਦੁਨੀਆ ਤੋਂ ਲੱਦ ਹੁੰਦਾ ਚਲੇ ਗਏ, ਪਰ ਤੂੰ ਅਜੈ ਹੁਣ ਵੀ ਪਤੀਣ ਓਹੇ, ਪਤੀਜਦਾ ਨਹੀਂ, ਤੈਨੂੰ ਭਰੋਸਾ ਨਹੀਂ ਆਉਂਦਾ। ਭਾਵ ਐਸਾ ਗਾਫਲ ਹੋਇਆ ਪਿਆ ਕਿ ਮਰਨਾ ਯਾਦ ਹੀ ਨਹੀਂ। ਤੂੰ ਕਹਿਣਾ ਹੈ ਮੈਂ ਨਾ ਮਰੂੰ ਮਰਬੋ ਸੰਸਾਰਾ, ਸਾਰਾ ਸੰਸਾਰ ਮਰ ਗਿਆ ਪਰ ਤੂੰ ਕਹਿਣਾ ਮੈਂ ਨਹੀਂ ਮਰਨਾ। ਬਾਬਾ ਫਰੀਦ ਜੀ ਤਿਹੱਤਰ ਨੰਬਰ ਸ਼ਲੋਕ 'ਚ ਕਹਿ ਰਹੇ, ਤੈਨੂੰ ਅਜੇ ਵੀ ਪਤੀਣ ਹੋਏ ਭਰੋਸਾ ਨਹੀਂ ਆਇਆ ਕਿ ਮੌਤ ਇੱਕ ਦਿਨ ਤੈਨੂੰ ਵੀ ਆਵੇਗੀ। ਅੱਗੇ ਚੁਹੱਤਰ ਨੰਬਰ ਸ਼ਲੋਕ 'ਚ ਪਾਵਨ ਕਿਰਪਾ ਕਰ ਰਹੇ ਆ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹੇ। ਬਾਬਾ ਫਰੀਦ ਜੀ ਸਾਨੂੰ ਦੱਸ ਰਹੇ ਆ ਕਿ ਆਪਣੇ ਮਨ ਨੂੰ ਪੱਧਰਾ ਕਰ ਲੈ, ਮੈਦਾਨ ਦੀ ਨਿਆਈਂ ਸਾਫ਼ ਕਰ ਲਾ। ਪਰਾਏ ਦੂਸ਼ਣ ਦੇਖਣ ਰੂਪ ਟੋਏ ਅਤੇ ਆਪਣੇ ਗੁਣਾਂ ਦਾ ਹੰਕਾਰ ਰੂਪ ਟਿੱਬੇ ਲਾਹੁਣਾ ਕਰ। ਆਪਾਂ ਦੇਖਦੇ ਹਾਂ ਜਦੋਂ ਟਿੱਬੇ ਹੋਣ, ਜਿਹੜੀ ਜ਼ਮੀਨ ਵਿੱਚ ਧੋਬੜੇ ਹੋਣ, ਪੱਧਰੀ ਨਾ ਹੋਵੇ, ਉੱਥੇ ਪਾਣੀ ਨਹੀਂ ਪਹੁੰਚਦਾ ਤੇ ਫਸਲ ਸੜ ਜਾਂਦੀ ਹੈ। ਮਹਾਰਾਜ ਬਾਬਾ ਫਰੀਦ ਜੀ ਦੇ ਰਾਹੀਂ ਕਿਰਪਾ ਕਰ ਰਹੇ ਆ, ਐ ਇਨਸਾਨ, ਜੇ ਤੂੰ ਆਪਣੀ ਨਾਮ ਰੂਪੀ ਖੇਤੀ ਨੂੰ ਪਾਲਣਾ ਚਾਹੁੰਦਾ ਹੈ, ਨਾਮ ਬੀਜ ਨੂੰ ਪਾਲਣਾ ਚਾਹੁੰਦਾ ਹੈ, ਪੂਰਾ ਫਲ ਲੈਣਾ ਚਾਹੁੰਦਾ ਹੈ, ਤੇ ਆਪਣੇ ਅੰਦਰੋਂ ਹਰ ਪ੍ਰਕਾਰ ਦੇ ਟੋਏ ਟਿੱਬੇ ਲਾਹ ਕੇ ਮਨ ਨੂੰ ਸਾਫ਼ ਮੈਦਾਨ ਕਰ ਲਾ।
ਅੱਗੇ ਮੂਲ ਨ ਆਵਸੀ ਦੋਜਕ ਸੰਧੀ ਪਾਹੇ। ਦੱਸ ਰਹੇ ਇਸੇ ਸ਼ਲੋਕ ਦੀ ਵਿਚਾਰ ਦੇ ਨਾਲ ਕਿ ਅੱਗੇ ਨਰਕਾਂ ਦੀ ਸੰਧੀ ਪਾਹੇ ਅੱਗ ਸਾੜਨ ਲਈ ਅੱਗੇ ਪਰਲੋਕ ਵਿੱਚ ਉੱਕਾ ਹੀ ਨਹੀਂ ਆਵੇਗੀ, ਜੇ ਤੂੰ ਮਨ ਨੂੰ ਸਾਫ਼ ਕਰ ਲਏਗਾ। ਇੱਕ ਜਗ੍ਹਾ ਹੋਰ ਅਸੀਂ ਪੜ੍ਹਦੇ ਪਾਵਨ ਬਚਨ, ਭੜ ਭੜ ਅਗਨ ਸਾਗਰ ਦੇ ਲਹਿਰੀ ਪੜ ਦੱਜੈ ਮਨਮੁਖ ਤਾਈ ਹੈ। ਸੋ ਅੱਗੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਭਗਤ ਫਰੀਦ ਜੀ ਨੂੰ ਸਿਰਪਾਉ ਬਖਸ਼ਦੇ ਆ ਇਸੇ ਸ਼ਲੋਕ ਦੇ ਰਾਹੀਂ। ਸ਼ਲੋਕਾਂ ਦੀ ਜੋ ਭਾਵੇਂ ਪੰਚਮ ਪਾਤਸ਼ਾਹ ਦੇ ਵਿੱਚ ਸ਼ਲੋਕ ਹਨ, ਭਾਵੇਂ ਤੀਸਰੇ ਪਾਤਸ਼ਾਹ ਦੇ ਸ਼ਲੋਕ ਆਏ ਹਨ, ਸੋ ਇਹ ਬਾਬਾ ਫਰੀਦ ਜੀ ਦੀ ਸ਼ਲੋਕ ਦੀ ਗਿਣਤੀ ਵਿੱਚ ਗਿਣੇ ਜਾਂਦੇ ਹਨ, ਕਿਉਂਕਿ ਸਿਰਪਾਉ ਜਿਹਨੂੰ ਦਿੱਤਾ ਜਾਵੇ ਉਹਦਾ ਹੋ ਜਾਂਦਾ ਹੈ। ਗੁਰੂ ਸਾਹਿਬ ਬਾਬਾ ਫਰੀਦ ਜੀ ਨੂੰ ਸਿਰਪਾਉ ਬਖਸ਼ ਰਹੇ ਆ। ਮਹੱਲਾ ਪੰਜਵਾ। ਫਰੀਦਾ ਖਾਲਕ ਖਲਕ ਮਹਿ ਖਲਕ ਵਸੈ ਰੱਬ ਮਾਹੇ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ ਹੈ, ਭਾਈ ਖਲਕਤ ਦਾ ਮਾਲਕ ਪ੍ਰਭੂ ਖਲਕਤ ਸ੍ਰਿਸ਼ਟੀ ਦੇ ਵਿੱਚ ਵਸ ਰਿਹਾ ਅਤੇ ਸਾਰੀ ਖਲਕਤ ਸ੍ਰਿਸ਼ਟੀ ਉਸ ਰੱਬ ਪ੍ਰਮਾਤਮਾ ਦੇ ਸਰੂਪ ਵਿੱਚ ਵਸ ਰਹੀ। ਭਾਵ ਜਿਵੇਂ ਮੱਛੀ ਪਾਣੀ ਵਿੱਚ ਵਸ ਰਹੀ ਹੈ ਤੇ ਪਾਣੀ ਮੱਛੀ ਨਾਲ ਹੈ, ਕਿਉਂਕਿ ਇੱਕ ਮਿੱਕ ਹਨ। ਭਾਵ ਪ੍ਰਭੂ ਇਸ ਖਲਕਤ ਦਾ ਅਧਿਸ਼ਠਾਨ ਆਸਰਾ ਰੂਪ ਹੈ ਤੇ ਇਹ ਖਲਕਤ ਉਸ ਵਿੱਚ ਅਧ ਅਸਤ ਕਲਪਤ ਰੂਪ ਹੈ। ਮੰਦਾ ਕਿਸਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ। ਫਿਰ ਕਹਿੰਦੇ ਕਿਸੇ ਨੂੰ ਮੰਦਾ ਭੈੜਾ ਬਚਨ ਕੀ ਕਹਿਣਾ ਕਰੀਏ, ਜਦੋਂ ਉਸ ਤੋਂ ਬਗੈਰ ਹੋਰ ਕੋਈ ਹੈ ਹੀ ਨਹੀਂ। ਅੱਗੇ ਹੁਣ ਬਾਬਾ ਫਰੀਦ ਜੀ ਛਿਹੱਤਰ ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਆ। ਭਗਤ ਫਰੀਦ ਜੀ ਨੇ ਖੁਦਾ ਪ੍ਰਾਪਤੀ ਲਈ ਬਹੁਤ ਲੰਮਾ ਸਮਾਂ ਘਾਲਣਾ ਘਾਲੀ, ਫਿਰ ਵੀ ਰੱਬ ਦੀ ਪ੍ਰਾਪਤੀ ਨਾ ਹੋਈ। ਤਦੋਂ ਵਿਛੋੜੇ ਵਿੱਚ ਇਹ ਸ਼ਲੋਕ ਉਚਾਰਨ ਕਰਦੇ, ਫਰੀਦਾ ਜੇ ਦੇਹ ਨਾਲਾ ਕੱਪਿਆ ਜੇ ਗਲ ਕੱਪੈ ਚੁਖ। ਭਗਤ ਫਰੀਦ ਸਾਹਿਬ ਜੀ ਕਹਿੰਦੇ, ਹੇ ਭਾਈ, ਜੇ ਦੇਹ, ਦੇਹ ਭਾਵ ਜਿਸ ਦਿਨ ਦਾਈ ਨੇ ਜਨਮ ਸਮੇਂ ਮੇਰਾ ਨਾਲਾ ਭਾਵ ਨਾੜੂਆ ਕੱਟਿਆ ਸੀ, ਕੱਪਿਆ ਹੁੰਦਾ ਕੱਟਿਆ, ਜੇਕਰ ਉਸ ਦਿਨ ਚੁੱਖ ਰੱਤਾ ਥੋੜਾ ਕੁ ਜਿਹਾ ਗਲੇ ਨੂੰ ਵੀ ਕੱਟ ਦਿੰਦੀ, ਭਾਵ ਮੇਰੀ ਸਾਹ ਰਗ ਵੱਢ ਦਿੰਦੀ। ਪਵਨ ਨ ਇਤੀ ਮਾਮਲੇ ਸਹਾ ਨ ਇਤੀ ਦੁਖ।
ਜੇ ਕਹਿੰਦੇ ਦਾਈ ਨਾੜੂਏ ਦੇ ਨਾਲ ਨਾਲ ਮੇਰਾ ਗਲ ਵੀ ਵੱਢ ਦਿੰਦੀ, ਸਾਹ ਰਗ ਵੱਢ ਦਿੰਦੀ, ਤਾਂ ਆ ਇੰਨੇ ਅੱਲਾ ਦੀ ਨਾ ਪ੍ਰਾਪਤੀ ਦੇ ਦੁੱਖ ਰੂਪੀ ਮਾਮਲੇ ਹੁਣ ਨਾ ਪੈਂਦੇ, ਇੰਨੇ ਵਿਛੋੜੇ ਦੁੱਖ ਨਾ ਸਹਿਣੇ ਪੈਂਦੇ। ਅੱਗੇ ਹੁਣ ਬਿਰਧ ਅਵਸਥਾ ਦੀ ਹਾਲਤ ਕਥਨ ਕਰਦੇ ਆ ਸਤੱਤਰ ਨੰਬਰ ਸ਼ਲੋਕ ਵਿੱਚ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਬਾਬਾ ਫਰੀਦ ਜੀ ਬਿਰਧ ਅਵਸਥਾ ਬਾਰੇ ਕਥਨ ਕਰਦੇ ਹੈ, ਭਾਈ ਚੱਬਣ ਦੰਦ ਮੋਤੀਆਂ ਵਰਗੇ, ਚੱਲਣ ਤੁਰਨ ਵਾਲੇ ਪੈਰ, ਰਤਨ ਰਤਨਾਂ ਵਰਗੇ ਪ੍ਰਕਾਸ਼ ਵਾਲੇ ਨੇਤਰ ਅਤੇ ਸੁਣੀਅਰ ਕੰਨ ਆਦਿ ਸਾਰੇ ਇੰਦਰੇ ਆਪਣੇ ਕੰਮਾਂ ਵੱਲੋਂ ਬਹਿ ਗਏ, ਭਾਵ ਕਮਜ਼ੋਰ ਹੋ ਗਏ। ਅਥਵਾ ਜਿਵੇਂ ਵਰਖਾ ਪੈਣ ਕਰਕੇ ਕੱਚੀ ਕੰਧ ਢਹਿ ਜਾਂਦੀ, ਤਿਵੇਂ ਬਿਰਧ ਅਵਸਥਾ ਰੂਪੀ ਵਰਖਾ ਪੈਣ ਕਰਕੇ ਸਭ ਇੰਦਰੇ ਆਪੋ ਆਪਣੀਆਂ ਗੋਲਕਾਂ ਵਿੱਚ ਬਹਿ ਗਏ, ਭਾਵ ਕਮਜ਼ੋਰ ਹੋ ਗਏ ਹਨ। ਹੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ। ਉਸ ਵੇਲੇ ਹੇੜੇ ਸਰੀਰ ਨੇ ਧਾਹ ਦੁੱਖ ਰੂਪੀ ਉੱਚੀ ਧਾਹਾਂ ਆਵਾਜ਼ ਚਾਂਗ ਮਾਰਨਾ ਕੀਤੀ ਕਿ ਉਹ ਮੇਰੇ ਜਾਨੀ ਪਿਆਰੇ ਮਿੱਤਰੋ ਚਲੇ ਗਏ ਹਨ। ਭਾਵ ਸਰੀਰ ਧਾਹਾਂ ਮਾਰ ਕੇ ਰੋ ਪਿਆ ਕਿ ਮੇਰੇ ਸਾਰੇ ਅੰਗ ਸਿਥਲ ਪੈ ਗਏ। ਸੋਰਠ ਰਾਗ ਵਿੱਚ ਭਗਤ ਭੀਖਨ ਜੀ ਦਾ ਪਾਵਨ ਵਾਕ ਪੜ੍ਹਦੇ ਅਸੀਂ। ਭਗਤ ਜੀ ਕਹਿੰਦੇ ਨਾ, ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। ਜਦੋਂ ਇਹ ਗਲਾ ਬਲਗਮ ਨਾਲ ਭਰਿਆ ਆ ਤੇ ਸ਼ਬਦ ਉਚਾਰ ਨਹੀਂ ਸਕੇਗਾ, ਫਿਰ ਕੀ ਪ੍ਰਾਣੀ ਪ੍ਰਾਣਾਧਾਰੀ ਜੀਵ ਕੀ ਕਰੇਗਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਢਾਏ। ਬਾਬਾ ਫਰੀਦ ਜੀ ਕਹਿ ਰਹੇ ਕਿ ਮੰਦੇ ਆਦਮੀ ਦਾ ਵੀ, ਬੁਰੇ ਦਾ ਵੀ ਭਲਾ ਕਰੋ, ਹਿਰਦੇ ਵਿੱਚ ਗੁੱਸਾ ਕ੍ਰੋਧ ਨਾ ਹੰਢਾਉਣਾ ਕਰੋ, ਭਾਵ ਜਿੰਨਾ ਹੋ ਸਕੇ ਕ੍ਰੋਧ ਨੂੰ ਮਾਰੋ, ਗੁੱਸਾ ਨਾ ਹੋਣ ਦਿਓ। ਜਿਵੇਂ ਬਸਤਰ ਦੇ ਹੰਢ ਜਾਣ ਨਾਲ ਉਹ ਪੁਰਾਣਾ ਹੋ ਜਾਂਦਾ, ਇਸੇ ਤਰ੍ਹਾਂ ਗੁੱਸੇ ਦੇ ਹੰਢਣ ਨਾਲ ਇਹ ਸਰੀਰ ਰੂਪੀ ਬਸਤਰ ਪੁਰਾਣਾ ਹੋ ਜਾਂਦਾ, ਜੋ ਜੀਵਨ ਨੂੰ ਲੀਰੋ ਲੀਰ ਕਰ ਦਿੰਦਾ ਹੈ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਫਿਰ ਤੁਹਾਡੀ ਦੇਹੀ ਨੂੰ ਕੋਈ ਵਿਕਾਰਾਂ ਆਦਿ ਦਾ ਰੋਗ ਨਹੀਂ ਲੱਗਦਾ ਅਤੇ ਤੁਸੀਂ ਆਪਣੇ ਹਿਰਦੇ ਰੂਪੀ ਪੱਲੇ ਵਿੱਚ ਸਾਰਾ ਕੁਝ, ਭਾਵ ਕਹਿਣ ਤੋਂ ਦੈਵੀ ਗੁਣ ਆਦਿ ਪਾ ਲਵੋਗੇ।
ਸੋ ਇੱਥੋਂ ਤੱਕ ਅਠੱਤਰ ਸ਼ਲੋਕ ਬਾਬਾ ਜੀ ਨੇ ਸਾਡੀ ਝੋਲੀ ਵਿੱਚ ਪਾਏ ਹਨ। ਆਪਾਂ ਸਾਰਿਆਂ ਨੇ ਰਲ ਮਿਲ ਕੇ ਸਤਿਗੁਰਾਂ ਦੀ ਕਿਰਪਾ ਦੇ ਪਾਤਰ ਬਣਨਾ ਹੈ। ਸੋ ਇੱਥੇ ਹੀ ਆਪਾਂ ਖਿਮਾ ਦੇ ਜਾਚਕ ਹੁੰਦੇ ਹਾਂ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।